ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖੇਮਕਰਨ ਅੰਦਰ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਸਿਆਸੀ ਝਟਕਾ ਲੱਗਾ ਜਦੋਂ ਵਿਧਾਇਕ ਸਰਵਣ ਸਿੰਘ ਧੁੰਦ ਦੇ ਅਤ ਨਜ਼ਦੀਕੀ ਸਾਥੀ ਬਲਜੀਤ ਸਿੰਘ ਪਿੰਡ ਡਲੀਰੀ ਤੋਂ ਆਪਣੇ ਨਾਲ ਪੰਜਾਹ ਦੇ ਕਰੀਬ ਪਰਿਵਾਰਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਅੰਦਰ ਸ਼ਮੂਲੀਅਤ ਕਰ ਗਏ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਵੇਖਿਆ ਹੈ ਕਿ ਜਿਹੜੇ ਵਿਅਕਤੀ ਜਿਨ੍ਹਾਂ ਦਾ ਸਿਆਸਤ ਨਾਲ ਕੋਈ ਤਾਲੁਕਾਤ ਵੀ ਨਹੀਂ ਸੀਗਾ, ਕੁਝ ਵਿਅਕਤੀ ਜਿਹੜੇ ਸਰਕਾਰੀ ਨੌਕਰੀਆਂ ਵਾਲੇ ਵੀ ਸੀਗੇ, ਉਹਨਾਂ ਨੇ ਜਿਹੜੀ ਇਹ ਇਲੈਕਸ਼ਨ ਹੈ ਆਪ ਦੀ ਇਲੈਕਸ਼ਨ ਸਮਝ ਕੇ ਜਿਹੜੀ ਹੈ ਉਹ ਲੜੀ ਹੈ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਉਹ ਐਮਐਲਏ ਉਹ ਬਣਾਏ ਔਰ ਸਰਕਾਰ ਬਣਾਈ। ਗੱਲਾਂ ਤੇ ਕਰਦੇ ਸੀਗੇ ਕਿ ਇੱਥੇ ਭ੍ਰਿਸ਼ਟਾਚਾਰ ਮੁੱਕ ਜਾਵੇਗਾ, ਪਰ ਇੱਥੇ ਆ ਸਾਰੇ ਮੇਰੇ ਭਰਾ ਤੁਸੀਂ ਇੱਥੇ ਬੈਠੇ ਜੇ, ਤੁਸੀਂ ਹਲਕਾ ਖੇਮਕਰਨ ਦੀ ਗੱਲ ਕਰ ਲਓ, ਅੱਜ ਚਾਰੇ ਪਾਸੇ ਪ੍ਰਸ਼ਾਸਨ ਨਾਂ ਦੀ ਸਤਿਕਾਰਯੋਗ ਭਰਾਵੋ ਕੋਈ ਗੱਲ ਨਹੀਂ, ਦਿਨ ਦਿਹਾੜੇ ਕਤਲ ਹੋ ਜਾਂਦੇ। ਸਾਡੇ ਹਲਕੇ ਦੀ ਗੱਲ ਕਰ ਲਓ, ਕੋਈ ਕਾਰੋਬਾਰੀ ਆ ਇੱਥੇ, ਕੋਈ ਮਾੜਾ ਮੋਟਾ ਕੋਈ ਚੰਗਾ ਕਾਰੋਬਾਰੀ ਹੈ, ਸਾਰਿਆਂ ਨੂੰ ਫਿਰੌਤੀ ਦੇ ਫੋਨ ਆ ਗਏ।
ਆਪਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਗੁਰਮਤੀਬ ਸਿੰਘ ਜੀ ਵਲਟੋਹਾ।
ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਪਿੰਡ ਡਲੀਰੀ ਵਿੱਚੋਂ ਇੱਕ ਬਹੁਤ ਵੱਡਾ ਬਲ ਮਿਲਿਆ ਹੈ, ਕਿਉਂ ਜੋ ਇਸ ਪਿੰਡ ਦੇ ਸਰਪੰਚੀ ਦੇ ਮੁੱਖ ਦਾਅਵੇਦਾਰ ਸਰਦਾਰ ਬਲਜੀਤ ਸਿੰਘ ਜੀ ਆਪਣੇ ਸਾਰੇ ਸਾਥੀਆਂ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਆਪਦੇ ਸਾਰੀ ਹੀ ਟੀਮ ਦੇ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਸ਼ਾਮਲ ਹੋਏ ਨੇ, ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਵਲਟੋਹਾ ਪਰਿਵਾਰ ਵੱਲੋਂ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂ ਨਿੱਘਾ ਸਵਾਗਤ ਕਰਦਾ, ਇਹਨਾਂ ਨੂੰ ਜੀ ਆਇਆਂ ਆਖਦਾ ਜੀ। ਦੇਖੋ, ਭਰਾ ਮੇਲਾ ਛੱਡਣਾ ਬੜਾ ਔਖਾ ਹੁੰਦਾ ਹੈ, ਪਰ ਅੱਜ ਇੱਕ ਵੱਡੀ ਗੱਲ ਇਹ ਹੈ ਕਿ ਜਿਹੜੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਇੱਥੇ ਬੂਟਾ ਲਾਇਆ ਹੈ, ਹਲਕੇ ਪੱਧਰ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਕੋਈ ਗੱਲਬਾਤ ਨਹੀਂ ਸੀ, ਸਰਦਾਰ ਸਰਵਨ ਸਿੰਘ ਧੁੰਨ ਨਵੇਂ-ਨਵੇਂ ਆਏ ਸੀਗੇ ਜਿਹੜੇ ਇੱਥੋਂ ਐਮਐਲਏ ਬਣੇ ਨੇ, ਤੇ ਉਹਨਾਂ ਦੀ ਮੇਨ ਟੀਮ ਦੇ ਵਿੱਚ ਸਰਦਾਰ ਬਲਜੀਤ ਸਿੰਘ ਵਰਗੇ ਅਨੇਕਾਂ ਹੀ ਸਾਥੀ ਸੀਗੇ, ਤੇ ਅੱਜ ਉਹ ਸਾਰੇ ਹੀ ਸੱਜਣ ਆਮ ਆਦਮੀ ਪਾਰਟੀ ਤੋਂ ਦੁਖੀ ਹੋਏ ਨੇ, ਕਿਉਂਕਿ ਅੱਜ ਜਦੋਂ ਮਿਹਨਤ ਦੇ ਬਦਲੇ ਮਾਣ ਦੀ ਗੱਲ ਆਉਂਦੀ ਹੈ ਤਾਂ ਕੇਵਲ ਪੈਸੇ ਨੂੰ ਮੁੱਖ ਰੱਖਿਆ ਜਾ ਰਿਹਾ, ਔਰ ਅੱਜ ਮਿਹਨਤ ਦੇ ਬਦਲੇ ਜਦੋਂ ਮਾਣ ਦੀ ਗੱਲ ਆਉਂਦੀ ਹੈ, ਕੇਵਲ ਔਰ ਕੇਵਲ ਆਪਦੇ ਕੁਝ ਚਹੇਤੇ ਹੀ ਆ, ਆਪਦੇ ਕਮਾਊ ਪੁੱਤ ਹੀ ਆ ਜਿਨ੍ਹਾਂ ਨੂੰ ਅੱਗੇ ਰੱਖਿਆ ਜਾ ਰਿਹਾ ਵਾ ਤੇ ਜਿਨ੍ਹਾਂ ਨੂੰ ਅੱਗੇ ਮੋਹਤਬਾਰੀਆਂ ਦਿੱਤੀਆਂ ਜਾ ਰਹੀਆਂ ਨੇ। ਮੈਂ ਦੱਸ ਦੇਣਾ ਚਾਹੁੰਦਾ ਵਾਂ, ਸਾਰੇ ਆਪਦੇ ਇਲਾਕਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਪਿੰਡ ਡਲੀਰੀ ਤੋਂ ਸਰਦਾਰ ਬਲਜੀਤ ਸਿੰਘ ਹੋਣੀ ਕੇਵਲ ਸਰਪੰਚੀ ਦੇ ਮੁੱਖ ਦਾਅਵੇਦਾਰ ਹੀ ਨਹੀਂ ਸਨ, ਬਲਕਿ ਸਰਪੰਚੀ ਦੀ ਚੋਣ ਜਿੱਤ ਗਏ ਸੀਗੇ। ਅੱਸੀ ਵੋਟਾਂ ਤੋਂ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀ, ਪਰ ਸਰਦਾਰ ਸਰਵਨ ਸਿੰਘ ਧੁੰਨ ਨੇ ਆਪਦੇ ਇੱਕ ਚਹੇਤੇ ਨੂੰ, ਆਪਦੇ ਇੱਕ ਕਮਾਊ ਪੁੱਤ ਨੂੰ, ਜਿਹਨੇ ਪਹਿਲਾਂ ਭਿੱਖੀਵਿੰਡ ਦੇ ਵਿੱਚ ਆਪਣਾ ਆਪ ਕਾਬਜ ਕੀਤਾ ਹੈ, ਉਸੇ ਸੱਜਣ ਨੂੰ, ਉਸੇ ਸੱਜਣ ਦੇ ਇੱਕ ਪਰਿਵਾਰਕ ਮੈਂਬਰ ਨੂੰ ਇੱਥੇ ਧੱਕੇ ਦੇ ਨਾਲ ਸਰਪੰਚ ਬਣਾਇਆ। ਇਹ ਅੱਸੀ ਵੋਟਾਂ ਤੋਂ ਜਿੱਤੇ ਸਨ ਸਰਦਾਰ ਬਲਜੀਤ ਸਿੰਘ ਹੋਣੀ, ਧੱਕੇ ਦੇ ਨਾਲ ਇਹਨਾਂ ਦੀਆਂ ਵੋਟਾਂ ਕਟਾ ਕੇ ਔਰ ਗਾਂਹ ਜਿਹੜਾ ਦੂਸਰੇ ਬੰਦੇ ਨੂੰ ਧੱਕੇ ਦੇ ਨਾਲ ਸਰਪੰਚ ਬਣਾਇਆ। ਤੇ ਅੱਜ ਗੱਲ ਆਉਂਦੀ ਕਿ ਜਿਹੜੇ ਲੋਕ ਪਿਛਲੇ ਸਮੇਂ ਅਕਾਲੀ ਦਲ ਉੱਤੇ ਉਂਗਲਾਂ ਚੱਕਦੇ ਸਨ ਜਾਂ ਦੂਸਰੀ ਰਵਾਇਤੀ ਪਾਰਟੀਆਂ ਬਾਰੇ ਗੱਲ ਕਰਦੇ ਸਨ, ਅੱਜ ਉਹਨਾਂ ਦੀ ਕਾਰਜਗੁਜ਼ਾਰੀ ਕੀ ਹੈ? ਅੱਜ ਤਕਰੀਬਨ ਸਾਢੇ ਤਿੰਨ ਮਹੀਨਿਆਂ ਦਾ ਸਮਾਂ ਹੋ ਜਾਣਾ, ਕੁਝ ਸਮੇਂ ਤੱਕ ਹੋ ਜਾਣਾ ਵਾ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਇਆ ਹੋਇਆ। ਅਜੇ ਤੱਕ ਕਿਤੇ ਇਲਾਕੇ ਦੇ ਵਿੱਚ ਕੋਈ ਡੱਕਾ ਭੰਨ ਕੇ ਦੂਰਾ ਨਹੀਂ ਕੀਤਾ। ਔਰ ਹੁਣ ਜਾ ਕੇ ਕਿਉਂਕਿ ਸਾਲ ਡੂਢ ਸਾਲ ਰਹਿ ਗਿਆ, ਐਮ ਐਲ ਏ ਸਾਹਿਬ ਨੇ ਇੱਕ ਨਵਾਂ ਸ਼ੋਸ਼ਾ ਛੱਡ ਦਿੱਤਾ ਜੀ, ਇਹ ਮੈਂ ਨੀਂਹ ਪੱਥਰ ਰੱਖੂੰਗਾ। ਨੀਂਹ ਪੱਥਰ ਰੱਖਣੇ ਔਰ ਜ਼ਮੀਨੀ ਪੱਧਰ ਤੇ ਕੰਮ ਕਰਨ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਅੱਜ ਪ੍ਰਸ਼ਾਸਨ ਦਾ ਕੋਈ ਹੱਜ ਹਾਲ ਨਹੀਂ, ਅੱਜ ਲੋਕਾਂ ਦੀ ਕੋਈ ਸੁਣਵਾਈ ਨਹੀਂ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਮੈਂ ਆਪਣੇ ਇਲਾਕਾ ਵਾਸੀਆਂ ਨੂੰ ਦੱਸ ਦੇਣਾ ਚਾਹੁੰਦਾ, ਇਲਾਕਾ ਵਾਸੀਓ, ਜਦੋਂ ਕੋਈ ਸੱਜਣ ਕੋਈ ਡਾਕਟਰ ਕੋਲ ਜਾਂਦਾ, ਕੋਈ ਮਰੀਜ਼ ਡਾਕਟਰ ਕੋਲ ਜਾਂਦਾ ਨਾ, ਡਾਕਟਰ ਉਹਦੀ ਅੱਗੇ ਉਹ ਸਮੱਸਿਆ ਹੀ ਸੁਣ ਲਵੇ ਤੇ ਉਹਦੀ ਅੱਧੀ ਜਿਹੜੀ ਬਿਮਾਰੀ ਦਾ ਇਲਾਜ ਉੱਥੇ ਹੀ ਹੋ ਜਾਂਦਾ। ਇੱਥੇ ਤਾਂ ਕੋਈ ਸੁਣਵਾਈ ਕਰਨ ਵਾਲਾ ਹੈ ਹੀ ਨਹੀਂ। ਅੱਜ ਆਲੇ ਦੁਆਲੇ ਇੰਨੇ ਜ਼ਿਆਦਾ ਲੋਕ ਸੁਰੱਖਿਆ ਨੂੰ ਲੈ ਕੇ ਇੰਨੇ ਜ਼ਿਆਦਾ ਉਹ ਟੈਨਸ਼ਨ ਦੇ ਵਿੱਚ ਨੇ। ਔਰ ਮੈਂ ਦੱਸ ਦੇਣਾ ਚਾਹੁੰਦਾ, ਸ਼ਰੇਆਮ ਆ ਭਿੱਖੀਵਿੰਡ ਬਾਜ਼ਾਰ ਕਿੰਨਾ ਕੁ ਦੂਰ ਹੈ, ਲੋਕਾਂ ਦੇ ਘਰ ਦੇ ਵਿੱਚ ਵੜ ਵੜ ਕੇ ਲੋਕੀ ਇੱਥੇ ਲੁੱਟਾਂ ਖੋਹਾਂ ਕਰ ਰਹੇ ਨੇ, ਇੱਥੇ ਫਰੌਤੀਆਂ ਮੰਗੀਆਂ ਜਾ ਰਹੀਆਂ ਨੇ। ਔਰ ਆਪਦੀ ਨਿੱਜੀ ਹਿਫਾਜ਼ਤ ਲਈ ਜੇ ਕੋਈ ਲਾਇਸੈਂਸ ਬਣਾਉਂਦਾ ਵਾ, ਲਾਇਸੈਂਸ ਬਣਨਾ ਤੇ ਦੂਰ ਦੀ ਗੱਲ, ਜਿਹੜੇ ਪੁਰਾਣੇ ਲਾਇਸੈਂਸ ਆ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਉਹ ਰੀਨਿਊ ਨਹੀਂ ਕੋਈ ਕਰ ਸਕਦਾ। ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਲੋਕੀ ਯਾਦ ਕਰ ਰਹੇ ਨੇ ਜਦੋਂ ਸਰਦਾਰ ਵਿਰਸਾ ਸਿੰਘ ਵਲਟੋਹਾ ਇੱਥੋਂ ਐਮ ਐਲ ਏ ਸਨ। ਸਰਦਾਰ ਵਿਰਸਾ ਸਿੰਘ ਵਲਟੋਹਾ ਅੱਜ ਭਾਵੇਂ ਦੇਖ ਲਓ ਦੂਸਰੀ ਟਰਮ ਵੀ, ਭਾਵੇਂ ਦੂਸਰੀ ਸਰਕਾਰ ਬਣੀ ਹੈ, ਤਕਰੀਬਨ ਸਾਨੂੰ ਦਸ ਸਾਲ ਹੋ ਜਾਣੇ ਆ ਸਰਕਾਰ ਤੋਂ ਬਾਹਰ ਹੋਏ ਆ, ਪਰ ਅੱਜ ਵੀ ਸਰਦਾਰ ਵਿਰਸਾ ਸਿੰਘ ਵਲਟੋਹਾ ਦਿਨ ਹੋਇਆ ਰਾਤ ਹੋਇਆ ਹਰੇਕ ਦੀ ਸੁਣਵਾਈ ਕਰਦੇ ਨੇ, ਭਾਵੇਂ ਕੋਈ ਅਕਾਲੀ ਦਲ ਨਾਲ ਸੰਬੰਧਿਤ ਹੈ, ਭਾਵੇਂ ਕੋਈ ਦੂਸਰੀ ਧਿਰ ਨਾਲ ਸੰਬੰਧਿਤ ਆ। ਮੈਨੂੰ ਇਸ ਗੱਲ ਦਾ ਮਾਣ ਔਰ ਅਕਾਲ ਪੁਰਖ ਤੋਂ ਡਰ ਕੇ ਕਹਿਣਾ ਹੈ ਕਿ ਮੌਜੂਦਾ ਵਿਧਾਇਕ ਨਾਲੋਂ ਜੇ ਕਿਸੇ ਦੀ ਚੱਲਦੀ ਹੈ, ਪ੍ਰਸ਼ਾਸਨ 'ਚ ਗ੍ਰਿਪ ਹੈ, ਤੇ ਅੱਜ ਵੀ ਜੇ ਪ੍ਰਸ਼ਾਸਨ ਮਾਣ ਤਾਣ ਕਰਦਾ, ਸਰਦਾਰ ਵਿਰਸਾ ਸਿੰਘ ਵਲਟੋਹਾ ਦਾ ਕਰਦਾ, ਔਰ ਲੋਕ ਯਾਦ ਕਰ ਰਹੇ ਨੇ। ਦੇਖੋ, ਜਦੋਂ ਜਜ਼ਬਾਤਾਂ ਦੇ ਨਾਲ ਲੋਕ ਕਿਸੇ ਮਗਰ ਖੜਦੇ ਨੇ ਔਰ ਜਦੋਂ ਜਜ਼ਬਾਤ ਟੁੱਟਦੇ ਨੇ, ਸਰਦਾਰ ਬਲਜੀਤ ਸਿੰਘ ਜਿਹੇ ਅਨੇਕਾਂ ਵਿਅਕਤੀ ਜਿਨ੍ਹਾਂ ਦੇ ਹਲਕਾ ਵਿਧਾਇਕ ਸਰਦਾਰ ਸਰਵਨ ਸਿੰਘ ਧੁੰਨ ਨੇ ਜਜ਼ਬਾਤ ਤੋੜੇ, ਫਿਰ ਉਹ ਲੜਾਈ ਕੇਵਲ ਔਰ ਕੇਵਲ ਪੋਲੀਟੀਕਲ ਲੜਾਈ ਜਾਂ ਸਿਆਸੀ ਲੜਾਈ ਨਹੀਂ, ਫਿਰ ਨਿੱਜੀ ਲੜਾਈ ਹੋ ਜਾਂਦੀ ਹੈ। ਸਮਾਂ ਉਡੀਕ ਰਹੇ ਨੇ ਲੋਕ, ਅਜੇ ਵੇਖੋ ਭਰਾ ਮੇਲਾ ਵਾ ਤੇ ਅਜੇ ਡੇਢ ਸਾਲ ਪਿਆ, ਤੇ ਉਸ ਤੋਂ ਪਹਿਲਾਂ ਹੀ ਲੋਕੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਉਹ ਤਤਪਰ ਨੇ ਕਿ ਆਮ ਆਦਮੀ ਪਾਰਟੀ ਨੂੰ ਇਸ ਸਮੇਂ ਤੋਂ ਅਸੀਂ ਕਦੋਂ ਦੂਰ ਹੋਈਏ ਤੇ ਕਦੋਂ ਸ਼੍ਰੋਮਣੀ ਅਕਾਲੀ ਦਲ ਦਾ ਸਮਾਂ ਆਵੇ। ਸੋ ਦਿਲ ਦੀਆਂ ਗਹਿਰਾਈਆਂ ਚੋਂ
ਗੌਰਵ ਜੀ, ਕਿੰਨੇ ਪਰਿਵਾਰ ਸ਼ਾਮਲ ਹੋਏ ਪਿੰਡ ਡਲੀਰੀ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਛੱਡ ਕੇ ਅਕਾਲੀ ਦਲ ਸ਼ਾਮਲ?
ਅੱਜ ਅੱਜ ਸਰਦਾਰ ਬਲਜੀਤ ਸਿੰਘ ਜੀ ਦਾ ਸਾਰਾ ਹੀ ਪਰਿਵਾਰ ਔਰ ਇਹਨਾਂ ਦੇ ਨਾਲ ਇਹਨਾਂ ਨਾਲ ਸੰਬੰਧਿਤ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਦਿਨ ਰਾਤ ਇੱਕ ਕਰਕੇ ਜਿਨ੍ਹਾਂ ਨੇ ਵਰਕਰੀ ਕੀਤੀ ਸੀ, ਤਕਰੀਬਨ ਪੱਚੀ ਹੋਰ ਪਰਿਵਾਰ ਆ। ਆ ਤੁਸੀਂ ਦੇਖ ਸਕਦੇ ਜੇ, ਸਾਰੇ ਚਿਹਰੇ ਤੁਸੀਂ ਦੇਖ ਸਕਦੇ ਜਿਹੜੇ ਆਮ ਆਦਮੀ ਪਾਰਟੀ ਲਈ ਵਰਕਰੀ ਕਰਦੇ ਰਹੇ, ਸਰਦਾਰ ਸਰਵਨ ਸਿੰਘ ਧੁੰਨ ਦਾ ਜਿਨ੍ਹਾਂ ਨੇ ਝੰਡਾ ਚੁੱਕਿਆ ਸੀਗਾ, ਪੱਚੀ ਹੋਰ ਪਰਿਵਾਰ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਸਾਰੇ ਪਰਿਵਾਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ ਜੀ। ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਧੰਨਵਾਦ। ਔਰ ਇਸ ਗੱਲ ਦਾ ਮੈਂ ਪਰਮਾਤਮਾ ਤੋਂ ਡਰ ਕੇ, ਅਕਾਲ ਪੁਰਖ ਤੋਂ ਡਰ ਕੇ ਇਸ ਗੱਲ ਦਾ ਮੈਂ ਵਿਸ਼ਵਾਸ ਦਵਾਉਂਦਾ ਹਾਂ ਕਿ ਜਿੰਨਾ ਆਸਾਂ ਉਮੀਦਾਂ ਦੇ ਨਾਲ ਤੁਸੀਂ ਸਾਰੇ ਆਏ ਹੋ, ਵਲਟੋਹਾ ਪਰਿਵਾਰ ਹਮੇਸ਼ਾ, ਵਲਟੋਹਾ ਪਰਿਵਾਰ ਦੀ ਗੱਲ ਹੈ ਕਿ ਜਿਹਦੀ ਅਸੀਂ ਬਾਂਹ ਫੜ ਲਈ ਦੀ ਜਾਂ ਆਪਦੇ ਵਰਕਰ ਦੀ ਬਾਂਹ ਫੜ ਲਈ ਤੇ ਅਸੀਂ ਛੱਡਦੇ ਨਹੀਂ ਆ। ਅਸੀਂ ਮਿਹਨਤ ਦੇ ਨਾਲ ਜੁੜੇ ਹਾਂ, ਅਸੀਂ ਜ਼ਮੀਨੀ ਪੱਧਰ ਤੇ ਜੁੜੇ ਹਾਂ, ਤੇ ਜਿੰਨਾ ਆਸਾਂ ਉਮੀਦਾਂ ਦੇ ਨਾਲ ਤੁਸੀਂ ਚੱਲ ਕੇ ਆਏ ਹੋ, ਤੁਸੀਂ ਸਾਰਿਆਂ ਨੇ ਜੋ ਇਸ ਸਾਡੇ ਨਿਮਾਣੇ ਪਰਿਵਾਰ ਦੇ ਉੱਤੇ ਤੁਸੀਂ ਇੰਨਾ ਵਿਸ਼ਵਾਸ ਜਤਾਇਆ ਹੈ, ਹਰੇਕ ਤੁਹਾਡੇ ਮਾਣ ਉੱਤੇ ਖ- ਖਲੋਵਾਂਗੇ, ਹਰੇਕ ਵਿਸ਼ਵਾਸ ਉੱਤੇ ਖਲੋਵਾਂਗੇ। ਔਰ ਰਲ ਮਿਲ ਕੇ ਸਾਰੇ ਇਕਮੁੱਠ ਹੋ ਕੇ, ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ, ਆਪਦੀ ਰਵਾਇਤੀ ਪਾਰਟੀ ਨੂੰ, ਆਪਦੀ ਮਾਂ ਪਾਰਟੀ ਨੂੰ ਤਕੜਿਆ ਕਰੀਏ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ, ਕੀ ਆਪਣਾ ਨਾਮ ਆ, ਕਿਹੜਾ ਪਿੰਡ ਆ ਤੇ ਜਿਹੜੇ ਤੁਸੀਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ ਹੋ, ਇਹ ਕਿਹੜੀਆਂ ਨੀਤੀਆਂ ਦਾ ਪ੍ਰਭਾਵ ਤੋਂ ਸ਼ਾਮਲ ਹੋਏ?
ਮੈਂ ਬਲਜੀਤ ਸਿੰਘ, ਨਗਰ ਨਿਵਾਸੀ ਡਲੀਰੀ। ਮੈਂ ਦੋ ਹਜ਼ਾਰ ਬਾਰਾਂ ਤੋਂ ਸਰਵਣ ਸਿੰਘ ਧੁਰ ਨਾਲ ਜੁੜਿਆ ਸੀ ਔਰ ਜੋ ਮੇਰੇ ਨਾਲ ਪਿਛਲੇ ਦਿਨੀ, ਤੁਹਾਨੂੰ ਸਾਰਿਆਂ ਨੂੰ ਪਤਾ, ਵੀਰ ਜੀ ਨੇ ਦੱਸ ਕੇ ਹਟੇ ਆ ਵੀ ਜੋ ਵੀ ਮੇਰੇ ਨਾਲ ਪਿਛਲੇ ਦਿਨੀ ਇਹਨਾਂ ਨੇ ਪੰਚਾਇਤ ਇਲੈਕਸ਼ਨ ਦੇ ਵਿੱਚ ਮੇਰੇ ਨਾਲ ਧੱਕਾ ਕੀਤਾ ਵਾ, ਉਸ ਦੇ ਮੱਦੇਨਜ਼ਰ ਰੱਖ ਕੇ ਅੱਜ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ।
ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ ਜੀ।
ਇਹ ਜੀ ਜੇ ਮੇਰੇ ਜਿੰਨੇ ਵੀ ਮੇਰੇ ਨਾਲ ਜਿੰਨੇ ਵੀ ਮੈਂਬਰ ਪੰਚਾਇਤ ਖਲੋਤੇ ਸੀ, ਅਸੀਂ ਸੱਤ ਮੈਂਬਰ ਪੰਚਾਇਤ ਸਾਂ, ਅੱਠਵਾਂ ਸਰਪੰਚ ਸੀ ਔਰ ਸਾਰੀ ਪੰਚਾਇਤ ਮੇਰੀ ਅੱਜ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਈ ਹੈ।
ਤੇ ਵਾਲਿਆਂ ਨਾਲ ਤੁਸੀਂ ਆਮ ਆਦਮੀ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਸ਼ਾਮਲ ਹੋਏ।
ਮੈਂ ਤੇ ਇਹੀ ਸੰਦੇਸ਼ ਦਊਂਗਾ ਜੀ, ਅੱਗੇ ਵੀਰ ਬੱਬੂ ਜੀ ਬੈਂਕੇ ਤੋਂ ਬੈ- ਇੱਥੇ ਆਏ ਨੇ, ਉਹਨਾਂ ਵੀ ਦੱਸਿਆ ਵਾ ਔਰ ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਵੀ ਤੁਹਾਨੂੰ ਦੱਸਿਆ ਆ।